ਤੇ ਕਈ ਵਾਰੀ ਬੰਦਾ ਰਾਹ 'ਚ ਵੀ ਮੁੜ ਜਾਂਦਾ ਜੇ, ਛੱਡ ਪਰਾਂ। ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੈ। ਆਪੇ ਸੱਦ ਲੈਂਦਾ ਤੇ ਆਪ ਹੀ ਵਿਦਿਆ ਕਰ ਦਿੰਦਾ। ਆਖੋ ਸਤਨਾਮ। ਜਿਸ ਨੂੰ ਕਿਰਪਾ ਹੋਵੈ ਹਰਿ ਆਪੇ ਤਿਸ ਨੂੰ ਹੁਕਮ ਮਨਾਵੈ। ਜਿਨ੍ਹਾਂ ਤੇ ਕਿਰਪਾ ਕਰ ਦੇਵੇ, ਕਿਰਪਾ ਹੋਵੇ, ਜਿਸ ਨੂੰ ਕਿਰਪਾ ਹੋਵੇ ਹਰਿ ਆਪੇ ਤਿਸ ਨੂੰ ਹੁਕਮ ਮਨਾਵੇ। ਉਹ ਪਰਮੇਸ਼ਰ ਦਾ ਹੁਕਮ ਮੰਨਦੇ ਨੇ ਜਿਨ੍ਹਾਂ ਨੇ ਉਸ ਮਾਲਕ ਦੀ ਕਿਰਪਾ ਨੂੰ ਗੁਰਮੁਖ ਪਿਆਰਿਓ ਸਮਝ ਲਿਆ। ਸਮਝਣ ਵਾਸਤੇ ਕੋਈ ਬਾਹਲਾ ਵੱਡਾ ਨਹੀਂ, ਜਿਵੇਂ ਬੁੱਲ੍ਹੇ ਨੇ ਕਿਹਾ ਸੀ ਨਾ, ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਤੇ ਇੱਧਰ ਲਾਉਣਾ। ਕਹਿੰਦੇ ਭਾਈ ਸਮਝਣ ਵਾਸਤੇ ਬਾਹਲਾ ਔਖਾ ਕੰਮ ਥੋੜੀ ਹੈ। ਜਿਹਨੇ ਸਮਝ ਲਿਆ ਵੀ ਮਾਲਕ ਦਾ ਹੁਕਮ ਕੀ ਹੈ, ਪਰਮੇਸ਼ਰ ਦਾ ਹੁਕਮ ਕੀ ਹੈ, ਜਿਹਨੇ ਸਮਝ ਲਿਆ ਮਾਲਕ ਦੀ ਰਜ਼ਾ ਕੀ ਹੈ, ਉਹਨੂੰ ਪਤਾ ਲੱਗ ਜਾਣਾ ਵੀ ਮਾਲਕ ਨੇ ਤੇ ਸਾਡੇ ਤੇ ਕਿਰਪਾ ਕੀਤੀ ਹੋਈ ਆ, ਕਿਰਪਾ ਕੀਤੀ ਹੈ ਮਾਲਕ ਨੇ, ਬਸ ਉਸ ਕਿਰਪਾ ਨੂੰ ਹੁਣ ਸੰਭਾਲਣਾ ਹੀ ਆ। ਆਖੋ ਸਤਨਾਮ। ਤੇ ਕਈ ਵਾਰੀ ਬਹਾਨਾ ਹੁੰਦਾ ਨਾ ਵੀ ਜਦ ਚੱਲਿਆ ਕਰਾਂਗੇ ਗੁਰਦੁਆਰਾ ਸਾਹਿਬ ਜਦੋਂ ਗੁਰੂ ਕਿਰਪਾ ਕਰੂ। ਕਈ ਵਾਰੀ ਇਦਾਂ ਦਾ ਬਹਾਨਾ, ਚੱਲਿਆ ਕਰਾਂਗੇ ਗੁਰਦੁਆਰਾ ਸਾਹਿਬ ਕਦੋਂ? ਜਦੋਂ ਗੁਰੂ ਕਿਰਪਾ ਕਰੂ। ਬਾਣੀ ਪੜ੍ਹਿਆ ਕਰਾਂਗੇ ਕਦੋਂ? ਜਦੋਂ ਗੁਰੂ ਕਿਰਪਾ ਕਰੂ। ਇਦਾਂ ਹੀ ਹੈ ਜੀ। ਅੰਮ੍ਰਿਤ ਛਕਾਂਗੇ ਕਦੋਂ? ਜਦੋਂ ਗੁਰੂ ਕਿਰਪਾ ਕਰੂ। ਆਖੋ ਸਤਨਾਮ। ਇਦਾਂ ਹੀ ਕਰਦੇ ਨੇ ਸਾਰੇ। ਜਾਇਆ ਕਰਾਂਗੇ ਗੁਰਦੁਆਰਾ, ਗੁਰਦੁਆਰਾ ਸਾਹਿਬ ਜਾਇਆ ਕਰਾਂਗੇ ਕਦੋਂ? ਜਦੋਂ ਗੁਰੂ ਕਿਰਪਾ ਕਰੂ। ਅੰਮ੍ਰਿਤ ਛਕਾਂਗੇ ਜਦੋਂ ਗੁਰੂ ਕਿਰਪਾ ਕਰੂ। ਬਾਣੀ ਪੜ੍ਹਾਂਗੇ ਜਦੋਂ ਗੁਰੂ ਕਿਰਪਾ ਕਰੂ। ਗੁਰਮੁਖ ਪਿਆਰਿਆ, ਗੁਰੂ ਨੇ ਤੇ ਕਿਰਪਾ ਕੀਤੀ ਹੈ। ਸੁਣਿਓ ਕਿਵੇਂ ਕੀਤੀ ਹੈ। ਜਿਹਦੀ ਉਮਰ ਵੀਹ ਸਾਲ ਹੋ ਗਈ ਹੈ, ਵੀਹ ਸਾਲ ਹੋ ਗਏ ਗੁਰੂ ਦੀ ਕਿਰਪਾ ਹੋਈ ਨੂੰ। ਜਿਹਦੀ ਉਮਰ ਚਾਲੀ ਸਾਲ ਹੋ ਗਈ, ਉਹਨੂੰ ਚਾਲੀ ਸਾਲ ਹੋ ਗਏ ਗੁਰੂ ਦੀ ਕਿਰਪਾ ਹੋਈ ਨੂੰ। ਜਿਹਦੀ ਉਮਰ ਸੱਠ, ਪੈਂਹਠ, ਸੱਤਰ ਸਾਲ ਹੋ ਗਈ, ਉਹਨੂੰ ਸੱਠ, ਪੈਂਹਠ, ਸੱਤਰ ਸਾਲ ਹੋ ਗਏ ਗੁਰੂ ਦੀ ਕਿਰਪਾ ਹੋਈ ਨੂੰ। ਬਸ ਹੁਣ ਤੇ ਕਿਰਪਾ ਨੂੰ ਸੰਭਾਲਣਾ। ਆਖੋ ਸਤਨਾਮ।
ਜੇ ਉਹਦੀ ਕਿਰਪਾ ਨਾ ਹੋਈ ਹੁੰਦੀ ਗੁਰਮੁਖ ਪਿਆਰਿਓ, ਜੇ ਉਹਦੀ ਕਿਰਪਾ ਨਾ ਹੋਈ ਹੁੰਦੀ ਤੇ ਤੇਰਾ ਜਨਮ ਹੀ ਨਹੀਂ ਸੀ ਹੋਣਾ। ਆਖੋ ਸਤਨਾਮ। ਤੇਰਾ ਜਨਮ ਹੋਇਆ ਹੀ ਤਾਂ ਹਜ਼ਾਰਾਂ ਹੀ ਜੀਵ ਨੇ, ਲੱਖਾਂ ਹੀ, ਕਰੋੜਾਂ ਹੀ, ਜਿਹੜੇ ਮਾਂ ਦੇ ਗਰਭ ਵਿੱਚ ਹੀ ਮਰ ਜਾਂਦੇ ਨੇ, ਖਤਮ ਹੋ ਜਾਂਦੇ ਨੇ, ਉਹਨਾਂ ਨੂੰ ਜਨਮ ਲੈਣ ਦਾ ਹੁਕਮ ਹੀ ਨਹੀਂ ਹੁੰਦਾ। ਆਖੋ ਸਤਨਾਮ। ਤੇਰਾ ਜਨਮ ਹੋਇਆ, ਇਹਦਾ ਭਾਵ ਕਿ ਤੇਰੇ ਤੇ ਕਿਰਪਾ ਮਾਲਕ ਦੀ ਹੋਈ ਸੀ ਤਾਂ ਤੈਨੂੰ ਦੁਨੀਆ ਦੇਖਣ ਵਾਸਤੇ ਮਿਲੀ। ਆਖੋ ਸਤਨਾਮ। ਨਹੀਂ ਤੇ ਤੈਨੂੰ ਦੁਨੀਆ ਨਹੀਂ ਸੀ ਵੇਖਣ ਵਾਸਤੇ ਮਿਲਣੀ। ਤੇਰੇ ਤੇ ਕਿਰਪਾ ਹੋਈ, ਤੇਰਾ ਜਨਮ ਹੋਇਆ, ਤੇਰੇ ਤੇ ਕਿਰਪਾ ਹੋਈ, ਤੂੰ ਅੱਖਾਂ ਦੇ ਨਾਲ ਰੰਗ ਤਮਾਸ਼ਾ ਦੁਨੀਆ ਦੇਖ ਰਿਹਾ। ਤੇਰੇ ਤੇ ਕਿਰਪਾ ਹੋਈ, ਤੂੰ ਕੰਨਾਂ ਨਾਲ ਸੁਣ ਰਿਹਾ। ਤੇਰੇ ਤੇ ਕਿਰਪਾ ਹੋਈ, ਤੇਰੇ ਹੱਡ ਪੈਰ ਲੱਤਾਂ ਬਾਹਾਂ ਸਭ ਕੰਮ ਕਰਦੀਆਂ, ਸਭ ਚੱਲਦੇ ਨੇ। ਜੇ ਮਾਲਕ ਦੀ ਕਿਰਪਾ ਨਾ ਹੋਈ ਹੁੰਦੀ, ਤੇਰੇ ਪੈਰ ਵੀ ਨਹੀਂ ਸੀ ਚੱਲਣੇ, ਲੱਤਾਂ ਵੀ ਨਹੀਂ ਸੀ ਚੱਲਣੀਆਂ, ਅੱਖਾਂ ਨਾਲ ਦੇਖ ਨਹੀਂ ਸੀ ਸਕਦਾ, ਕੰਨਾਂ ਨਾਲ ਸੁਣ ਨਹੀਂ ਸੀ ਸਕਦਾ। ਇਹ ਸਾਰੀ ਤੇਰੇ ਤੇ ਕਿਰਪਾ ਹੋਈ ਹੈ ਤਾਂ ਹੀ ਸਭ ਕੁਝ ਗੁਰਮੁਖ ਪਿਆਰਿਆ ਹੋ ਰਿਹਾ। ਇਹ ਕਿਰਪਾ ਨੂੰ ਹੁਣ ਸੰਭਾਲਣਾ। ਆਖੋ ਸਤਨਾਮ। ਸੰਭਾਲ ਕਿਰਪਾ ਨੂੰ, ਸੰਭਾਲਣਾ ਕਰ, ਸੰਭਾਲ ਲਾ। ਕੋਈ ਰੱਬ ਦੇ ਪਿਆਰੇ ਸੀ ਨਾ, ਸਾਧੂ ਜਨ, ਸਾਧੂ ਸਾਧੂ ਰੱਬ ਦੇ ਪਿਆਰੇ, ਤੇ ਕੋਈ ਉਹਨਾਂ ਦੇ ਧਰਮਸ਼ਾਲਾ ਦੇ ਵਿੱਚ ਆਇਆ ਤੇ ਰਾਤ ਨੂੰ ਬਰਤਨ ਲੈ ਗਿਆ ਚੁੱਕ ਕੇ। ਜੋ ਬਰਤਨ ਸੀ ਸਾਰੇ ਉਹਨੇ ਪਾਏ ਬੋਰੀ ਵਿੱਚ ਤੇ ਲੈ ਗਿਆ। ਦਿਨ ਚੜ੍ਹਿਆ, ਉਹਦਾ ਪਤਾ ਲੱਗ ਗਿਆ ਕਿੰਨੇ ਖੜੇ ਨੇ ਵੀ ਇਸ ਬੰਦੇ ਆਹ ਬੰਦਾ ਲੈ ਕੇ ਗਿਆ। ਰੱਬ ਦੇ ਪਿਆਰਿਆਂ ਕੋਲੇ ਆ ਗਏ, ਜੀ ਇਹ ਬੰਦੇ ਨੇ ਬਰਤਨ ਖੜੇ ਨੇ, ਇਹਨੂੰ ਸਜ਼ਾ ਦਿਓ, ਇਹਨੂੰ ਸਜ਼ਾ ਦੇਣੀ ਕਰੋ। ਉਹਨੂੰ ਸੱਦਿਆ ਗਿਆ। ਰੱਬ ਦਾ ਪਿਆਰਾ ਜਿਹਦਾ ਡੇਰਾ ਸੀ, ਜਿਹੜੇ ਸੰਤ ਜੀ, ਜਿਹੜੇ ਮਹਾਪੁਰਸ਼ ਸੀ, ਉਹ ਕਹਿੰਦੇ ਭਾਈ ਤੂੰ ਬਰਤਨ ਕੀ ਕਰਨੇ ਸੀ? ਕਹਿੰਦਾ ਮਹਾਪੁਰਸ਼ੋ, ਸਾਡੇ ਘਰ ਵਿੱਚ ਖਾਣ ਵਾਸਤੇ ਭਾਂਡਾ ਨਹੀਂ, ਪਕਾਉਣ ਵਾਸਤੇ ਭਾਂਡਾ ਨਹੀਂ, ਤੇ ਤੁਹਾਡੇ ਕੋਲੇ ਤੇ ਬਰਤਨ ਬਹੁਤ ਨੇ ਮਹਾਂਪੁਰਸ਼ੋ, ਮੈਂ ਇੱਥੋਂ ਲੈ ਗਿਆ। ਮਹਾਂਪੁਰਸ਼ ਕਹਿੰਦੇ ਸਾਨੂੰ ਪਤਾ ਸੀ, ਜਾਣਦੇ ਸੀ ਸਾਰਾ ਕੁਝ, ਕਹਿੰਦੇ ਸਾਨੂੰ ਪਤਾ ਸੀ ਤੈਨੂੰ ਲੋੜ ਆ, ਹੋਰ ਲੈ ਜਾ ਜੇ ਲੋੜ ਆ। ਤੇ ਕਹਿੰਦਾ ਨਹੀਂ ਮਹਾਂਪੁਰਸ਼ੋ, ਇੰਨਿਆਂ ਦੇ ਨਾਲ ਹੀ ਮੇਰਾ ਗੁਜ਼ਾਰਾ ਚੱਲਦਾ। ਆਖੋ ਸਤਨਾਮ।
ਰੱਬ ਦੇ ਪਿਆਰੇ ਵੀ ਇਦਾਂ ਦੇ ਸੀ। ਕੋਈ ਅੱਜ ਵਰਗਾ ਹੁੰਦਾ ਤੇ ਉਹਦੇ ਪਰਚਾ ਕਰਵਾ ਦੇਣਾ ਸੀ। ਰੱਬ ਦੇ ਪਿਆਰੇ ਗੁਰਮੁਖ ਪਿਆਰੇ, ਬਿਧੀ ਚੰਦ ਗੁਰਮੁਖ ਪਿਆਰੇ, ਕਿਤੇ ਉਹਨਾਂ ਦਾ ਜੀਵਨ ਪੜ੍ਹ ਕੇ ਦੇਖੋ ਕਿਤੇ ਬਿਧੀ ਚੰਦ ਦਾ। ਸੋ ਜਦੋਂ ਗੁਰੂ ਨਾਲ ਜੁੜ ਗਿਆ ਤੇ ਅੱਜ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਉਹਨਾਂ ਉਹਨਾਂ ਦਾ ਜੀਵਨ ਵੀ ਕਮਾਲ ਦਾ ਜੀਵਨ ਹੈ। ਸੋ ਆਪਾਂ ਗੁਰਮੁਖ ਪਿਆਰਿਓ ਬਾਣੀ ਪੜ੍ਹਿਆ ਕਰੀਏ, ਬਾਣੀ ਸੁਣਿਆ ਕਰੀਏ, ਬਾਣੀ ਨੂੰ ਸਮਝਣ ਦਾ ਯਤਨ ਕਰੀਏ। ਸੋ ਹੁਣ ਕਲਾਸਾਂ ਸ਼ੁਰੂ ਨੇ, ਲਾਹਾ ਪ੍ਰਾਪਤ ਕਰੋ, ਆਪਣੇ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਭੇਜੋ। ਅੱਜ ਬੱਚਿਆਂ ਦੀ ਵੀਡੀਓ ਬਣਾ ਕੇ ਵੀ ਪਾਈ, ਜਿਹੜੇ ਬੱਚੇ ਕਲਾਸਾਂ ਦੇ ਵਿੱਚ ਆਉਂਦੇ ਨੇ। ਸੋ ਵੀਡੀਓ ਹੋਰ ਗਾਂਹ ਦੀ ਗਾਂਹ ਸ਼ੇਅਰ ਕਰਿਓ ਜੇ, ਤਾਂ ਜੋ ਬੱਚਿਆਂ ਵੱਲ ਵੇਖ ਕੇ ਬੱਚੇ ਹੋਰ ਆਉਣ। ਕਿਉਂਕਿ ਜਿਵੇਂ ਸਿਆਣੇ ਕਹਿੰਦੇ ਨਾ, ਖਰਬੂਜੇ ਵੱਲੇ ਵੇਖ ਕੇ ਖਰਬੂਜਾ ਰੰਗ ਫੜ ਆਉਂਦਾ, ਇਦਾਂ ਇੱਕ ਦੂਜੇ ਨੂੰ ਵੇਖ ਕੇ ਕਈ ਵਾਰੀ ਰੰਗ ਫੜ ਆਉਂਦੇ ਨੇ। ਸੋ ਇਸ ਕਰਕੇ ਮੈਂ ਕਈ ਵਾਰੀ ਦੇਖਦਾ ਹੁੰਨਾ, ਹੋਰ ਧਰਮ ਦੇ ਲੋਕ, ਮੈਂ ਨਾਂ ਤਾਂ ਨਾ ਲਵਾਂ, ਹੋਰ ਧਰਮ ਦੇ ਲੋਕਾਂ ਦੇ ਵਿੱਚ ਨਿੱਕੇ ਨਿੱਕੇ ਬੱਚੇ ਜਾਂਦੇ ਨੇ ਤੇ ਉਹ ਨਿੱਕੇ ਨਿੱਕੇ ਬੱਚੇ ਉੱਥੇ ਉਹ ਆਪਣੇ ਧਰਮ ਦੇ ਸ਼ਬਦ ਗਾਉਂਦੇ ਨੇ, ਆਪਣੇ ਧਰਮ ਦੇ ਸ਼ਬਦ ਗਾਉਂਦੇ ਨੇ, ਸਪੀਕਰ ਦੇ ਵਿੱਚ ਸ਼ਬਦ ਗਾਉਂਦੇ ਨੇ ਤੇ ਲੋਕ ਸੁਣਦੇ ਨੇ ਉਹਨਾਂ ਨੂੰ। ਇਸ ਕਰਕੇ ਗੁਰਮੁਖ ਪਿਆਰਿਓ, ਆਪਣੇ ਵੀ ਬੱਚੇ ਇੱਥੇ ਆਉਣ, ਉਹਨਾਂ ਨੂੰ ਅਸੀਂ ਗੁਰਮਤਿ ਸਿਖਾਈਏ, ਉਹਨਾਂ ਨੂੰ ਅਸੀਂ ਗੁਰਬਾਣੀ ਸਿਖਾਈਏ। ਆਪਾਂ ਫਿਰ ਪ੍ਰਬੰਧਕ ਵੀਰਾਂ ਦੇ ਸਹਿਯੋਗ ਦੇ ਨਾਲ ਕੋਈ ਛੇ ਮਹੀਨਿਆਂ ਵਿੱਚ, ਕੋਈ ਤਿੰਨਾਂ ਮਹੀਨਿਆਂ ਦੇ ਵਿੱਚ, ਕੋਈ ਸਾਲ ਬਾਅਦ ਆਪਾਂ ਸਮਾਗਮ ਰੱਖਿਆ ਕਰਾਂਗੇ, ਜਿਸ ਵਿੱਚ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਵੇਗਾ। ਸੋ ਇਦਾਂ ਦੇ ਆਪਾਂ ਸਮਾਗਮ ਕਰਦੇ ਰਹੀਏ ਤਾਂ ਜੋ ਸਾਡੀ ਆਉਣ ਵਾਲੀ ਪਨੀਰੀ ਜਿਹੜੀ ਹੈ, ਬੱਚੇ ਜਿਹੜੇ ਨੇ ਉਹ ਗੁਰਮਤਿ ਦੇ ਨਾਲ ਜੁੜੇ ਰਹਿਣ। ਸੋ ਜਿਹੜੇ ਬੱਚੇ ਗਰੀਬ ਪਰਿਵਾਰਾਂ ਦੇ ਵਿੱਚੋਂ ਹੋਣਗੇ, ਗਰੀਬ ਪਰਿਵਾਰਾਂ ਦੇ ਵਿੱਚੋਂ ਕੋਈ ਆਪਣੇ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਨਹੀਂ ਲੈ ਕੇ ਦੇ ਸਕਦਾ, ਕੋਈ ਵਰਦੀ ਨਹੀਂ ਲੈ ਕੇ ਦੇ ਸਕਦਾ, ਤਾਂ ਜੋ ਕੋਈ ਪੈਨ, ਕਾਪੀਆਂ, ਕਿਤਾਬਾਂ, ਕੋਈ ਹੋਰ ਤਰ੍ਹਾਂ ਦੀ ਵੀ ਅਨੇਕਾਂ ਤਰੀਕਿਆਂ ਦੀ ਲੋੜ ਹੁੰਦੀ ਹੈ, ਉਹ ਆਪਾਂ ਜਿਹੜੀ ਹੈ ਗੁਰੂ ਘਰ ਦੇ ਖਜ਼ਾਨਿਆਂ ਦੇ ਵਿੱਚੋਂ ਪੂਰੀ ਕੀਤੀ ਜਾ ਸਕਦੀ ਹੈ। ਗੁਰਮੁਖ ਪਿਆਰਿਓ, ਅਕਾਲ ਪੁਰਖ ਦੇ ਖਜ਼ਾਨੇ ਜਿਹੜੇ ਹਮੇਸ਼ਾ ਭਰੇ ਰਹਿੰਦੇ ਨੇ, ਕਦੇ ਨਹੀਂ ਟੋਟ ਆਉਂਦੀ ਇਹਨਾਂ ਦੇ ਵਿੱਚ। ਇਸ ਕਰਕੇ ਜ਼ਰੂਰੀ ਹੈ ਆਪਣੇ ਬੱਚਿਆਂ ਨੂੰ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਗੁਰਮਤਿ ਕਲਾਸਾਂ ਵਿੱਚ ਭੇਜੋ, ਬਾਕੀ ਉਹਨਾਂ ਦੀ ਸਪੋਰਟ ਕਰਨੀ ਉਹ ਸਾਡੇ ਤੇ ਛੱਡ ਦਿਓ ਤੁਸੀਂ। ਮੈਂ ਇਹ ਨਹੀਂ, ਗੁਰੂ ਫਿਰ ਵੀ ਮੈਂ ਨਾ ਕਢਾਵੇ ਕਿਤੇ ਜ਼ਬਾਨ ਤੋਂ, ਅਸੀਂ ਬਹੁਤ ਬੱਚਿਆਂ ਦੇ ਇਦਾਂ ਜੋੜੇ ਨੇ ਗੁਰਮਤਿ ਦੇ ਨਾਲ, ਗੁਰਬਾਣੀ ਦੇ ਨਾਲ, ਸਤਿਗੁਰਾਂ ਦੀ ਕਿਰਪਾ ਦੇ ਨਾਲ। ਲੋਕਡਾਊਨ ਤੋਂ ਪਹਿਲਾਂ ਮੇਰੇ ਕੋਲ ਪੈਂਤੀ ਚਾਲੀ ਬੱਚੇ ਹੁੰਦੇ ਸੀਗੇ, ਤੇ ਜਦੋਂ ਲੋਕਡਾਊਨ ਹੋਇਆ ਤੇ ਉਦੋਂ ਸਰਕਾਰ ਨੇ ਕਾਨੂੰਨ ਬਣਾਇਆ ਵੀ ਇੱਕ ਜਗ੍ਹਾ ਤੇ ਇੰਨੇ ਬੱਚੇ ਤੁਸੀਂ ਨਹੀਂ ਰੱਖ ਸਕਦੇ ਰਾਤ ਦਿਨ। ਫਿਰ ਉਹ ਬੱਚੇ ਜਿਹੜੇ ਸੀਗੇ ਉਹਨਾਂ ਦੇ ਪਰਿਵਾਰਾਂ ਕੋਲੇ ਭੇਜਦੇ ਕੀਤੇ। ਹੁਣ ਵੀ ਇਸ ਵਕਤ ਵੀ ਚਾਰ ਪੰਜ ਬੱਚੇ ਜਿਹੜੇ ਸਾਡੇ ਕੋਲੇ ਮਾਤਾਵਾਂ ਤੇ ਬੱਚੇ ਹੈਗੇ ਨੇ। ਸੋ ਗੁਰੂ ਦੀ ਕਿਰਪਾ, ਮਾਲਕ ਦੀ ਬਖਸ਼ਿਸ਼ ਹੈ, ਕਿਉਂਕਿ ਬੱਚਿਆਂ ਦੀ ਲੋਕ ਤਰਸਦੇ ਨੇ, ਇਹਨਾਂ ਬੱਚਿਆਂ ਨੂੰ ਤਰਸਦੇ ਨੇ, ਜਿਨ੍ਹਾਂ ਦੇ ਔਲਾਦ ਨਹੀਂ ਨਾ ਹੁੰਦੀ, ਉਹ ਇਹਨਾਂ ਬੱਚਿਆਂ ਨੂੰ ਤਰਸਦੇ ਨੇ। ਤੇ ਸਾਡੇ ਤੇ ਗੁਰੂ ਨੇ ਬੜੀ ਰਹਿਮਤ ਕੀਤੀ ਹੈ, ਸਾਨੂੰ ਬੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੇ ਨੇ। ਸੋ ਅਸੀਂ ਸੋਚਦੇ ਹਾਂ ਵੀ ਹੋਰ ਜਿਵੇਂ ਬੱਚਿਆਂ ਨੂੰ ਆਪਾਂ ਗੁਰਬਾਣੀ ਨਾਲ ਜੋੜੀਏ, ਚੰਗੇ ਪਾਸੇ ਬੱਚੇ ਲੱਗਣ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਹ ਸਾਰਾ ਕੁਝ ਪ੍ਰਬੰਧਕੀ ਢਾਂਚੇ ਨਾਲ ਹੀ ਸਹੀ ਹੋ ਸਕਦਾ, ਤੇ ਮੈਨੂੰ ਲੱਗਦਾ ਕਿ ਜਿਵੇਂ ਇੱਥੇ ਜਿਹੜੇ ਸਾਡੇ ਪ੍ਰਬੰਧਕ ਵੀਰ ਨੇ, ਜਥੇਦਾਰ ਤੇ ਜਸ ਸਿੰਘ, ਤੇ ਦੋ ਹੀ ਮੈਂ ਜ਼ਿਆਦਾ ਇਹਨਾਂ ਨੂੰ ਹੀ ਵੇਖਦਾ, ਬਾਕੀ ਤੇ ਮੈਨੂੰ ਹੋ ਸਕਦਾ ਹੋਰ ਵੀ ਹੋਣ ਪ੍ਰਬੰਧਕ, ਪਰ ਸਰਦਾਰ ਹਰਵਿੰਦਰ ਸਿੰਘ ਜਥੇਦਾਰ ਜੀ, ਸੋ ਬਹੁਤ ਸੂਝਵਾਨ ਤੇ ਇਹ ਵੀ ਦਰਦ ਰੱਖਦੇ ਨੇ ਕੌਮ ਦਾ, ਤੇ ਚਾਹੁੰਦੇ ਨੇ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਸਿੱਖੀ ਦਾ, ਗੁਰੂ ਨਾਨਕ ਦਾ ਪ੍ਰਚਾਰ ਜਿਹੜਾ ਉਹ ਕਰ ਸਕੀਏ। ਸੋ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਸਾਡਾ ਸਹਿਯੋਗ ਦਿਓ, ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਇਹ ਹੱਲ ਹੋ ਸਕਦਾ। ਹੋਈਆਂ ਗਲਤੀਆਂ ਦੀ ਖਿਮਾ, ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।